ਇੱਕ ਕੈਨੇਡੀਅਨ ਸੰਘੀ ਅਦਾਲਤ ਨੇ ਇੱਕ ਭਾਰਤੀ ਜੋੜੇ ਦੇ ਸ਼ਰਨ ਦੇ ਦਾਅਵਿਆਂ ਨੂੰ ਰੱਦ ਕਰਨ ਦਾ ਸਮਰਥਨ ਕੀਤਾ ਹੈ ਅਤੇ ਕਿਹਾ ਹੈ ਕਿ ਜੇਕਰ ਉਹ ਇੱਥੇ ਆਪਣੀਆਂ ਵੱਖਵਾਦੀ ਪੱਖੀ ਗਤੀਵਿਧੀਆਂ ਕਰਨ ਵਾਪਸ ਚਲੇ ਜਾਂਦੇ ਨੇ, ਤਾਂ ਭਾਰਤ ਵਿੱਚ ਅਤਿਆਚਾਰ ਦਾ ਖਤਰਾ ਹੋਣ ਦਾ ਉਹਨਾਂ ਦਾ ਦਾਅਵਾ ਧੋਖਾ ਸੀ। ਸੋਮਵਾਰ ਨੂੰ ਮੌਂਟਰੀਅਲ ਦੇ ਵਿੱਚ ਦਿੱਤੇ ਗਏ ਇੱਕ ਫੈਸਲੇ ਦੇ ਵਿੱਚ ਫੈਡਰਲ ਕੋਰਟ ਦੇ ਜੱਜ ਬੇਨੋਇਟ ਐਮ ਡੇਚੇਸਨੇ ਨੇ ਕੈਨੇਡਾ ਦੇ ਸ਼ਰਨਾਰਥੀ ਬੋਰਡ ਦੇ ਸ਼ਰਨਾਰਥੀ ਅਪੀਲ ਡਿਵੀਜ਼ਨ ਦੇ ਲਈ ਕ੍ਰਮਵਾਰ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼ਰਨਾਰਥੀ ਸੁਰੱਖਿਆ ਡਿਵੀਜ਼ਨ ਦੁਆਰਾ ਦਿੱਤੇ ਗਏ ਪਿਛਲੇ ਫੈਸਲੇ ਨੂੰ ਬਰਕਰਾਰ ਰੱਖਣਾ ਵਾਜਬ ਪਾਇਆ। ਮੁੱਖ ਬਿਨੈਕਾਰ ਅਠੱਤੀ ਸਾਲਾ ਅਮਨਦੀਪ ਸਿੰਘ ਅਤੇ ਉਸਦੀ ਪਤਨੀ ਅਤੇ ਸਹਿ ਬਿਨੈਕਾਰ ਬੱਤੀ ਸਾਲਾ ਕਵਲਦੀਪ ਕੌਰ ਨੇ ਆਰ ਪੀ ਡੀ ਦੇ ਸਾਹਮਣੇ ਪੇਸ਼ ਹੋਣ ਤੋਂ ਪਹਿਲਾਂ ਆਪਣੀ ਅਸਲ ਸ਼ਰਨ ਅਰਜ਼ੀ ਦੇ ਵਿੱਚ ਸੋਧ ਕੀਤਾ ਸੀ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹ ਕੈਨੇਡਾ ਵਿੱਚ ਰਹਿੰਦਿਆਂ ਵੱਖਵਾਦੀ ਲਹਿਰ ਦੇ ਵਿੱਚ ਵਿਸ਼ਵਾਸੀ ਬਣ ਗਏ ਸਨ ਅਤੇ ਉਹਨਾਂ ਦੇ ਬਦਲੇ ਹੋਏ ਰਾਜਨੀਤਿਕ ਵਿਚਾਰਾਂ ਕਾਰਨ ਭਾਰਤ ਵਿੱਚ ਉਹਨਾਂ ਨੂੰ ਸਤਾਇਆ ਜਾਵੇਗਾ। ਉਹਨਾਂ ਨੇ ਅਦਾਲਤ ਦੇ ਫੈਸਲੇ ਅਨੁਸਾਰ ਸਿੱਖਸ ਫਾਰ ਜਸਟਿਸ ਸੰਗਠਨ ਦੁਆਰਾ ਜਾਰੀ ਕੀਤੇ ਗਏ ਵਿਰੋਧ ਪ੍ਰਦਰਸ਼ਨ ਦੀਆਂ ਫੋਟੋਆਂ ਅਤੇ ਪੰਜਾਬ ਰੈਫਰੈਂਡਮ ਵੋਟਰ ਰਜਿਸਟ੍ਰੇਸ਼ਨ ਕਾਰਡ ਪੇਸ਼ ਕੀਤੇ।